ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ ਹੈ ਪੁਰਾਣੀ, ਜੋ ਕਿ ਗਧਿਆਂ ਦੇ ਗਲ ਵਿੱਚ ਪਾਈ ਜਾਂਦੀ ਸੀ, ਜੋ ਕਿ ਭਾਰ ਢੋਣ ਦੇ ਕੰਮ ਆਉਂਦੇ ਸੀ ਗਧੇ, ਉਹਨਾਂ ਦੇ ਗਲਾਂ ਵਿੱਚ ਪਾਈ ਜਾਂਦੀ ਸੀ। ਉਹਦਾ ਕੰਮ ਇਹੀ ਹੁੰਦਾ ਸੀ ਵੀ ਜੋ ਅੱਗੇ ਜਾ ਰਿਹਾ ਕੋਈ ਵੀ ਇਨਸਾਨ, ਉਹਨੂੰ ਪਤਾ ਲੱਗ ਜਾਵੇ ਮ- ਵੀ ਮਗਰ ਸਾਡੇ ਘੋੜੇ ਆ ਰਹੇ ਨੇ, ਅਸੀਂ ਸਾਈਡ ਤੇ ਹੋ ਜਾਈਏ। ਸੋ ਉਹ ਚੀਜ਼ ਦਿਖਾਉਂਦੇ ਤੁਹਾਨੂੰ ਅੱਜ। ਤੁਹਾਡੇ ਵਿੱਚੋਂ ਬਹੁਤ ਘੱਟ ਲੋਕਾਂ ਨੇ ਉਹ ਚੀਜ਼ ਦੇਖੀ ਹੋਣੀ ਆ। ਜਿਹੜੇ ਬਜ਼ੁਰਗ ਬੰਦੇ ਹੋਣਗੇ ਉਹਨਾਂ ਤਾਂ ਦੇਖੀ ਹੋਣੀ ਆ, ਅੱਜ ਦੀ ਪੀੜ੍ਹੀ ਨੂੰ ਬਿਲਕੁਲ ਨਹੀਂ ਪਤਾ ਹੋਣਾ ਉਹ ਚੀਜ਼ ਦਾ। ਸੋ ਆਪਾਂ ਉਹ ਚੀਜ਼ ਦਿਖਾਉਂਦੇ ਤੁਹਾਨੂੰ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਬਾਕੀ ਅੱਜ ਬੱਦਲਵਾਈ ਫੇਰ ਹੋਈ ਹੋਈ ਆ, ਦਿਖਾਉਂਦੇ ਆ ਤੁਹਾਨੂੰ। ਸੂਰਜ ਵੀ ਬੱਦਲਾਂ 'ਚ ਲੁਕ ਰਿਹਾ ਆ। ਕੱਲ ਮੌਸਮ ਸਾਫ਼ ਸੀ, ਧੁੱਪ ਨਿਕਲੀ ਹੋਈ ਸੀ, ਅੱਜ ਫੇਰ ਉਹੋ ਜਿਹਾ ਹੀ ਹੋ ਗਿਆ। ਪਰਸੋਂ ਮੀਂਹ ਪਿਆ ਸੀ ਬਹੁਤ। ਸੋ ਚਲੋ ਫਿਰ ਚੱਲਦੇ, ਤੁਹਾਨੂੰ ਦਿਖਾਉਂਦੇ ਆ ਉਹ ਪੁਰਾਣੀ ਚੀਜ਼ ਜੋ ਗਧਿਆਂ ਦੇ ਗਲ ਵਿੱਚ ਪਾਈ ਜਾਂਦੀ ਸੀ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਕਰ ਦਿਓ, ਜੇ YouTube ਤੇ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਪੁਰਾਤਨ ਵਿਰਸਾ ਤੁਹਾਨੂੰ ਦਿਖਾਉਂਦੇ ਰਹਾਂਗੇ, ਨਵੀਂ ਨਵੀਂ ਵੀਡੀਓ ਤੁਹਾਨੂੰ ਦਿਖਾਉਂਦੇ ਰਹਾਂਗੇ। ਸੋ ਆਜੋ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਫਿਰ ਉਹ ਪੁਰਾਤਨ ਚੀਜ਼।
ਸੋ ਆਹ ਦੇਖੋ ਜੀ, ਇਹ ਚੀਜ਼ ਹੁੰਦੀ ਸੀ ਉਹ ਜੋ ਗਧਿਆਂ ਦੇ ਗਲ ਵਿੱਚ ਪਾਈ ਜਾਂਦੀ ਸੀ। ਇਹ ਦੇਖੋ ਕਿੰਨੀ ਆਵਾਜ਼ ਕਰਦੀ ਹੈ। ਇਹਨੂੰ ਟੱਲ ਕਹਿੰਦੇ ਨੇ। ਇਹ ਘੋੜੇ ਗਧਿਆਂ ਦੇ ਗਲ ਵਿੱਚ ਪਾਇਆ ਜਾਂਦਾ ਸੀ ਤੇ ਇੱਕ ਹਾਰਨ ਦਾ ਕੰਮ ਕਰਦਾ ਹੁੰਦਾ ਸੀ। ਜਿਹੜਾ ਅੱਗੇ ਤੁਰਿਆ ਜਾਂਦਾ ਹੁੰਦਾ ਸੀ, ਉਹਨੂੰ ਪਤਾ ਲੱਗ ਜਾਂਦਾ ਸੀ ਕਿ ਸਾਡੇ ਮਗਰ ਘੋੜੇ ਗਧੇ ਆ ਰਹੇ ਨੇ, ਅਸੀਂ ਸਾਈਡ 'ਤੇ ਹਟ ਜਾਈਏ। ਉਹ ਦੇਖੋ, ਇਹੋ ਜਿਹੀਆਂ ਚੀਜ਼ਾਂ ਵੀ ਅਲੋਪ ਹੋ ਗਈਆਂ ਨੇ। ਹੁਣ ਨਾ ਗਧੇ ਘੋੜੇ ਰਹੇ ਨੇ, ਨਾ ਹੀ ਨਾ ਹੀ ਇਹੋ ਜਿਹੀਆਂ ਚੀਜ਼ਾਂ ਹੁਣ। ਉਹ ਗਧਿਆਂ ਦਾ ਕੰਮ ਹੁਣ ਖਤਮ ਹੋ ਗਿਆ, ਜਦੋਂ ਮਿੱਟੀ ਢੋਂਦੇ ਹੁੰਦੇ ਸੀ ਤੇ ਇੱਟਾਂ ਢੋਂਦੇ ਹੁੰਦੇ ਸੀ। ਹੁਣ ਤਾਂ ਦੂਜੇ ਸਾਧਨ ਆ ਗਏ ਨੇ, ਟਰੈਕਟਰ ਵਗੈਰਾ। ਇਹ ਚੀਜ਼ਾਂ ਅਲੋਪ ਹੋਣ ਕਿਨਾਰੇ ਨੇ। ਸੋ ਕੱਲ੍ਹ ਨੂੰ ਨਵੀਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।